ਸਨੀ ਹੈ ਜੀ।
ਹੈ?
ਸਨੀ।
ਸਨੀ, ਸਨੀ, ਇਹ ਜਦੋਂ ਵਾਕਿਆ ਹੋਇਆ ਸੀ, ਤੂੰ ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਸੀ?
ਸਰ, ਮੈਂ ਉਸ ਦਿਨ ਵੀਰਵਾਰ ਸੀਗਾ, ਮੈਂ ਦਰਗਾਹ ਤੋਂ ਮੱਥਾ ਟੇਕ ਕੇ ਆ ਰਿਹਾ ਸੀਗਾ ਜੀ ਵਾਪਸ।
ਇੱਕ ਮਿੰਟ ਬਾਈ ਓਏ। ਅੱਛਾ।
ਤੇ ਰਸਤੇ 'ਚ ਆਉਂਦੇ ਹੋਏ ਇਹਨਾਂ ਨੇ ਮੈਨੂੰ ਰੋਕਿਆ। ਗੱਡੀ 'ਚ ਤਿੰਨ ਮੁੰਡੇ ਉਤਰੇ ਆ।
ਸ਼ੰਕਰ, ਸ਼ੰਕਰ।
ਗੱਡੀ 'ਚ ਉਤਰੇ ਤਿੰਨ ਮੁੰਡੇ, ਇਹਨਾਂ ਇੱਕ ਕੋਲ ਕਿਰਪਾਨ ਸੀਗੀ, ਇੱਕ ਕੋਲ ਕਿਰਪਾਨ ਸੀਗੀ, ਦੋ ਕੋਲ ਸਲੈਗਰ ਸੀਗੇ। ਉਹਨਾਂ ਨੂੰ ਦੇਖ ਕੇ ਮੈਂ ਭੱਜਿਆ ਵਾਂ। ਮੈਂ ਗਲੀ 'ਚ ਵਾੜੀ ਐਕਟਿਵਾ, ਐਕਟਿਵਾ ਤੋਂ ਮੈਂ ਹਾਈਵੇ 'ਤੇ ਚੜ੍ਹਿਆ। ਇਹਨਾਂ ਨੇ ਫਿਰ ਮੇਰੇ ਮਗਰ ਲਾ ਲਈ ਸਕੋਰਪੀਓ, ਅੱਗੇ ਜਾ ਕੇ ਮੈਨੂੰ ਟੱਕਰ ਮਾਰੀ ਇਹਨਾਂ ਨੇ।
ਕਿਉਂ ਮਾਰਿਆ ਕਿਉਂ? ਕੋਈ ਕਾਰਨ, ਕੋਈ ਦੁਸ਼ਮਣੀ ਤੇਰੀ?
ਕੋਈ ਮੇਰੀ ਦੁਸ਼ਮਣੀ ਨਹੀਂ ਜੀ ਕਿਸੇ ਨਾਲ।
ਹੁਣ ਤੁਸੀਂ ਆਪ ਥਾਣੇ ਬਿਆਨ ਆਪ ਦੇਣ ਆਏ ਹੋ?
ਹਾਂਜੀ, ਮੈਂ ਆਪ ਆਇਆ ਜੀ ਹੁਣ।
ਇਹ ਤੇ ਮੰਜੇ ਤੇ ਚੱਕ ਕੇ ਲੈ ਕੇ ਆਏ ਤੁਹਾਨੂੰ?
ਹਾਂਜੀ।
ਇਸ ਹਾਲਤ ਦੇ ਵਿੱਚ?
ਹਾਂਜੀ।
ਤੇ ਪੁਲਿਸ ਬਿਆਨ ਲੈਣ ਨਹੀਂ ਆਈ ਤੁਹਾਡੇ ਕੋਲ?
ਨਹੀਂ ਜੀ ਸਰ, 9 ਦਿਨ ਹੋ ਗਏ ਅੱਜ।
9 ਦਿਨ ਬਾਅਦ ਤੁਸੀਂ ਆਈ ਬਿਆਨ ਦੇਣ ਆਏ ਹੋ?
ਹਾਂਜੀ।
ਇਹ ਜੇ ਹੋਰ ਤੁਹਾਨੂੰ ਕੋਈ ਮਾੜੀ ਮੋਟੀ ਦਿੱਕਤ ਆ ਜਾਂਦੀ ਫਿਰ?
ਸਰ, ਮੈਨੂੰ ਤਾਂ ਇੱਕ ਅੱਖ ਤੋਂ ਦਿਖਦਾ ਵੀ ਨਹੀਂ ਹੈਗਾ ਹੁਣ।
ਅੱਛਾ, ਅੱਖ ਵੀ ਡੈਡ ਹੋ ਗਈ ਤੁਹਾਡੀ?
ਹਾਂਜੀ।
ਠੀਕ ਹੈ।
ਅੱਛਾ, ਬ੍ਰਦਰ ਦਾ ਕੀ ਨਾਮ ਹੈ? ਕਦੋਂ ਦੀ ਘਟਨਾ ਹੈ ਜੀ ਇਹ?
ਮੇਰੇ ਬ੍ਰਦਰ ਦਾ ਨਾਮ ਸੰਨੀ ਕੁਮਾਰ ਹੈ ਜੀ। ਇਹ 23 ਤਰੀਕ ਰਾਤ ਦੀ 9 ਤੋਂ 10 ਵਜੇ ਦੇ ਵਿੱਚ ਦੀ ਘਟਨਾ ਹੈ ਜੀ। ਸਾਨੂੰ ਫੋਨ ਆਇਆ ਉੱਥੋਂ ਪਿੰਡ ਦੇ ਕਿਸੇ ਬੰਦੇ ਦਾ, ਕਹਿੰਦੇ ਤੁਹਾਡਾ ਬੰਦਾ ਇੱਦਾਂ ਇੱਦਾਂ ਕੋਈ ਮਾਰ ਕੇ ਸੱਟ ਗਿਆ ਜੀ ਇੱਥੇ। ਅਸੀਂ ਉੱਥੇ ਮੌਕੇ ਤੇ ਗਏ ਆ, ਕੋਈ ਪੁਲਿਸ ਨਹੀਂ ਸੀ ਉੱਥੇ, ਕੋਈ ਕੁਛ ਨਹੀਂ। ਅਸੀਂ ਫਟਾਫਟ ਉਹਨੂੰ ਚੱਕਿਆ, ਅਸੀਂ ਸਿਵਲ ਲੈ ਗਏ ਜੀ। ਸਿਵਲ 'ਚ ਅਸੀਂ ਪਰਚਾ ਪੁਰਚਾ ਕਟਾਇਆ ਜੀ। ਉਹਨਾਂ ਨੇ ਰੈਫਰ ਕਰਤਾ ਜੀ ਸਾਨੂੰ ਚੰਡੀਗੜ੍ਹ ਪੀਜੀਆਈ। ਉਹਨਾਂ ਨੇ ਹੱਥ ਨਹੀਂ ਪਾਇਆ। ਉਹ ਫਿਰ ਉਹਨਾਂ ਨੇ ਹੀ ਕਿਹਾ ਕਿ ਇਹਨਾਂ ਉੱਥੇ ਜਾਣ ਦੀ ਹਾਲਤ 'ਚ ਨਹੀਂ ਹੈਗਾ, ਖੂਨ ਬਹੁਤ ਵਗ ਰਿਹਾ, ਤੁਸੀਂ ਇੱਥੇ ਨੇੜੇ ਤੇੜੇ ਕਿਸੇ ਨੂੰ ਦਿਖਾ ਲਓ।
ਕਿੰਨੇ ਕੁ ਸੱਟਾਂ ਲੱਗੀਆਂ, ਕਿਹੜੀ ਕਿਹੜੀ ਚੀਜ਼ ਡੈਮੇਜ ਹੋਈ?
ਸਰ, ਇਹਨਾਂ ਨੇ ਪੱਟ ਵੀ ਤੋੜਤਾ ਜੀ, ਚੁਕਲਾ ਵੀ ਤੋੜਤਾ, ਮੋਢਾ ਵੀ ਤੋੜਿਆ ਹੋਇਆ ਜੀ, ਫਿਰ ਸਿਰ ਤੇ ਕੋਈ ਚੀਜ਼ ਮਾਰੀ, ਕੰਨ ਵਗੈਰਾ ਚੋਂ ਖੂਨ ਆ ਗਿਆ, ਇੱਕ ਅੱਖ ਤੋਂ ਉਹਨੂੰ ਦਿਖਣਾ ਵੀ ਘੱਟ ਹੋ ਗਿਆ ਜੀ, ਦੋ ਦੋ ਦਿਖਦੇ।
ਮੋਢਾ ਵੀ ਤੋੜਿਆ।
ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ?
ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਸਰ। ਜਦੋਂ ਆਉਂਦੇ ਆ, ਕਹਿੰਦੇ ਕੱਲ੍ਹ ਆ ਜਿਓ, ਮੈਂ ਐਸਐਚਓ ਸਾਹਿਬ ਨਾਲ ਗੱਲ ਕਰ ਲਾਂਗਾ ਜੀ, ਉਹ ਕਹਿੰਦਾ ਜੀ ਮੈਂ ਕੱਲ੍ਹ ਆਵਾਂਗਾ। ਮੈਂ ਆਇਆ ਜੀ, ਕੋਰਟ ਆਈ।
ਲੱਗਦਾ ਵੀ ਜਿੱਦਾਂ ਹੁਣ ਪੁਲਿਸ ਨੇ ਬਿਆਨ ਦਿੱਤਾ, ਮੀਡੀਆ ਨੂੰ ਦੇਖ ਕੇ ਬਿਆਨ ਦਿੱਤਾ ਵੀ ਅਸੀਂ ਕਾਰਵਾਈ ਕਰਦੇ ਹਾਂ।
ਹੁਣ ਦੇਖੋ ਹੀ ਕਰਦੇ ਆ ਕਿ ਨਹੀਂ ਕਰਦੇ।
ਵੀ ਸੀਨੀਅਰ ਅਧਿਕਾਰੀਆਂ ਤੋਂ ਕੀ ਮੰਗ ਹੈ ਜੀ ਅਗਰ?
ਸਾਨੂੰ ਇਨਸਾਫ ਹੀ ਚਾਹੀਦਾ ਸਰ, ਨਹੀਂ ਤਾਂ ਉਹ ਸਾਨੂੰ ਉਹਨਾਂ ਤੋਂ ਖਤਰਾ ਹੀ ਆ, ਜਿੱਦਾਂ ਦੇ ਉਹ ਬੰਦੇ ਹੈਗੇ ਜੀ। ਪੈਸੇ ਇੱਕ ਦਾ ਨਾਂ ਕੀਰਤ ਹੈ ਜੀ, ਇੱਕ ਦਾ ਨਾਂ ਅਮਨ ਠਾਕੁਰ ਆ।
ਮੁੰਡਿਆਂ ਦਾ ਨਾਮ ਕੀ ਹੈ ਜੀ?
ਮੁੰਡੇ ਹੋਰ ਵੀ ਸੀ ਉਹਨਾਂ ਨਾਲ।
ਕਿੰਨੇ ਕੁ ਮੁੰਡਿਆਂ ਨੇ ਹਮਲਾ ਕੀਤਾ ਸੀ?
ਚਾਰ ਤੋਂ ਪੰਜ ਜਣੇ ਹੋਣਗੇ ਜੀ ਉਹਨਾਂ ਨਾਲ।
ਅੱਛਾ, ਸੀਸੀਟੀਵੀ ਫੁਟੇਜ ਵੀ ਹੈਗੀ ਇੱਕ?
ਹਾਂਜੀ, ਉਹ ਗੱਡੀ ਮਗਰ ਲੱਗੇ ਸੀਸੀਟੀਵੀ ਹੈਗੀ ਫੁਟੇਜ ਆਪਣੇ ਕੋਲ, ਤੇ ਉੱਥੇ ਜਿਹੜਾ ਸਰਕਾਰੀ ਕੈਮਰਾ ਲੱਗਿਆ, ਇਹਨਾਂ ਨੇ ਉਹਦੀ ਵੀਡੀਓ ਵੀ ਨਹੀਂ ਕਢਾਈ, ਗੱਡੀ ਦਾ ਨੰਬਰ ਵੀ ਨਹੀਂ ਕਢਵਾਇਆ।
ਹਿੱਟ ਕਰਨ ਤੋਂ ਬਾਅਦ ਕੁੱਟਮਾਰ ਵੀ ਕੀਤੀ ਹੈ?
ਹਾਂਜੀ, ਉਸ ਤੋਂ ਬਾਅਦ ਕੁੱਟਮਾਰ ਕੀਤੀ, ਉਸ ਤੋਂ ਬਾਅਦ ਹੀ ਕਹਿੰਦਾ ਮੈਂ ਹੋਇਆ ਵਾਂ, ਨਹੀਂ ਤਾਂ ਪਹਿਲੇ ਡਿੱਗੇ ਜਦੋਂ ਸੱਟਿਆ ਉਦੋਂ ਮੈਂ ਸਹੀ ਸੀ।
ਹਥਿਆਰ ਕਿਹੜੇ ਕਿਹੜੇ ਸੀ?
ਹਥਿਆਰ ਤੇਜ਼ ਧਾਰੇ ਹਥਿਆਰ ਕਹਿ ਰਿਹਾ ਜੀ ਬ੍ਰਦਰ।
ਓਕੇ।
ਕਿਤੇ ਉਹਨਾਂ ਦੇ ਪੱਟ ਦੇ ਵਿੱਚ ਮਾਰਿਆ, ਮੋਰਾ ਕਰ
ਲੱਗਦਾ ਵੀ ਜਿਹੜੀ ਕਾਰਵਾਈ ਹੋ ਰਹੀ ਹੈ ਪੁਲਿਸ ਦੀ ਢਿੱਲ ਬਜ਼ਾਰੀ, ਕਿਤੇ ਕੋਈ ਵੱਡਾ ਕਿਸੇ ਦਾ ਹੱਥ ਹੈ?
ਹਾਂਜੀ, ਕਿਸੇ ਵੱਡੇ ਲੀਡਰ ਦਾ ਹੀ ਹੱਥ ਹੈ ਜੀ, ਤਾਂ ਹੀ ਕਰਕੇ ਕਾਰਵਾਈ ਨਹੀਂ ਹੋ ਰਹੀ ਸਾਡੀ।
ਕਿਹੜੇ ਥਾਣੇ ਦਾ ਮਾਮਲਾ ਹੈ?
ਇਹ ਹੈਬੋਵਾਲ ਥਾਣੇ ਦਾ ਜੀ।
ਹੁਣ ਧਰਨਾ
ਸੰਨੀ ਕੁਮਾਰ, 33 ਸਾਲ ਉਮਰ।
ਕਦੋਂ ਤੱਕ ਧਰਨਾ ਲੱਗਾ ਰਹੇਗਾ ਜੀ ਇੱਥੇ?
ਜਦੋਂ ਤੱਕ ਤਾਂ ਸਾਨੂੰ ਇਨਸਾਫ ਨਹੀਂ ਦੇਣਗੇ, ਧਰਨਾ ਲਾਵਾਂਗੇ।
ਅੱਛਾ, ਕੀ ਮੁੰਡੇ ਦੀ ਹਾਲਤ ਕਿਸ ਤਰੀਕੇ?
ਮੁੰਡੇ ਦੀ ਹਾਲਤ ਬਹੁਤ ਮਾੜੀ ਹੈ, ਮੈਂ ਦੱਸ ਨਹੀਂ ਸਕਦੀ, ਮੈਂ ਸਾਂਭ ਨਹੀਂ ਸਕਦੀ, ਨਾ ਮੈਂ ਉਹਦਾ ਪੂਰਾ ਇਲਾਜ ਕਰਵਾ ਸਕਦੀ ਹਾਂ।
ਰੋਵੋ ਨਾ ਮਾਤਾ ਜੀ।
ਹਾਂਜੀ।
ਤੇ ਸੀਨੀਅਰ ਅਧਿਕਾਰੀਆਂ ਤੋਂ ਕੀ ਮੰਗ ਹੈ ਜੀ ਹੁਣ ਤੁਹਾਡੀ?
ਸਾਨੂੰ ਇਨਸਾਫ ਚਾਹੀਦਾ ਹੈ। ਸਾਨੂੰ 6 ਮਹੀਨੇ ਤੋਂ ਵੱਧ ਬੱਚੇ ਨੇ ਕੰਮ ਨਹੀਂ ਕਰ ਸਕਣਾ, ਤੁਰ ਨਹੀਂ ਸਕਣਾ।
ਸਾਨੂੰ ਸਾਰਾ ਖਰਚਾ।
ਸਾਨੂੰ ਬੰਦੇ ਅੰਦਰ ਚਾਹੀਦੇ ਜੀ ਉਹ।
ਬੰਦੇ ਅੰਦਰ ਚਾਹੀਦੇ ਨੇ, ਸਾਨੂੰ ਇਨਸਾਫ ਚਾਹੀਦਾ ਹੈ। ਮੇਰੇ ਬੱਚੇ ਨੂੰ ਮਾਰ ਕੇ ਸੁੱਟ ਗਏ ਸੀ ਉੱਥੇ। ਉਹ ਕੋਈ ਪਿੰਡ ਵਾਲਾ ਨਾ ਆਂਦਾ, ਪਿੰਡ ਵਾਲਾ ਨਹੀਂ ਆਂਦਾ ਤੇ ਮੇਰੇ ਬੱਚੇ ਨੇ ਰਾਤ ਉੱਥੇ ਆਕੜ ਜਾਣਾ ਸੀ, ਉਹਦੇ ਕੋਲ ਉੱਠਿਆ ਜਾਣਾ ਨਹੀਂ, ਮਰ ਜਾਣਾ ਸੀ ਮੇਰੇ ਬੱਚੇ ਨੇ।
ਉਹਨਾਂ ਨੇ ਗੋਲੀ ਮਾਰਨ ਦੀ ਵੀ ਧਮਕੀ ਦਿੱਤੀ ਉਹਨੂੰ ਉਦੋਂ।
ਲੱਗਦਾ ਜੇ ਲੋਕ ਇਤਲਾਹ ਨਾ ਦਿੰਦੇ ਤਾਂ
ਹਾਂਜੀ, ਫਿਰ ਮੇਰਾ ਬੱਚਾ ਖਤਮ ਹੀ।
ਅੱਛਾ, ਕੀ ਗੋਲੀ ਮਾਰ, ਕਿਹੜੀ ਗੋਲੀ?
ਉਹਨਾਂ ਨੇ ਗੋਲੀ ਦੀ ਧਮਕੀ ਵੀ ਦਿੱਤੀ। ਬ੍ਰਦਰ ਮੈਨੂੰ ਕਹਿੰਦਾ, ਉਹ ਕਹਿੰਦੇ ਜੇ ਤੂੰ ਰਿਪੋਰਟ ਕਰਾਈ ਜਾਂ ਸਾਡੇ ਤੇ ਪਰਚਾ ਕਰਾਇਆ, ਤੇਰੇ ਗੋਲੀ ਮਾਰਾਂਗੇ ਅਸੀਂ।
ਤਾਂ ਲੱਗਦਾ ਖੁੱਲ੍ਹੇਆਮ ਬਦਮਾਸ਼ੀ ਕੀਤੀ ਜਾ ਰਹੀ।
ਬਿਲਕੁਲ ਸਰ, ਮੈਂ ਦੂਰੋਂ ਕੰਮ ਤੋਂ ਆਉਣਾ ਹੀ, ਕਿਤੇ ਰਸਤੇ ਮੇਰੇ ਨਾਲ ਵੀ ਕੋਈ ਕਾਰਵਾਈ ਕਰ ਸਕਦੇ ਹੀ ਆ। ਇਹਨਾਂ ਦਾ ਕੋਈ ਐ ਨਹੀਂ ਆ, ਪੈਸਿਆਂ ਵਾਲੀ ਪਾਰਟੀ ਹੈ ਜੀ ਇਹ ਵੀ ਆਪ ਵੀ ਫਿਰ ਧੋਰੇ ਵੀ ਪੈਸਿਆਂ ਵਾਲੀ ਪਾਰਟੀ ਆ। ਉੱਧਰੋਂ ਇਹਨਾਂ ਦੇ ਪਹਿਲੇ ਵੀ ਪਰਚੇ ਆ, ਲੁੱਟਾਂ ਖੋਹਾਂ ਦੇ ਵੀ ਆ, ਕੋਈ ਕਿਡਨੈਪਿੰਗ ਦਾ ਪਰਚੇ ਵੀ ਇਹਨਾਂ ਤੇ।
ਓਕੇ। ਹਾਂਜੀ ਸਰ, ਕੀ ਮਾਮਲਾ ਜੀ ਜਿਹੜਾ ਧਰਨਾ ਲਾਇਆ ਜੀ ਪਰਿਵਾਰ?
ਪਤਾ ਨਹੀਂ ਜੀ, ਸਾਨੂੰ ਤਾਂ ਇੱਦਾਂ ਦੇਖਿਆ ਹੀ ਹੈ ਬਾਹਰ ਇਹ।
ਸਰ, ਤੁਸੀਂ ਥਾਣੇ ਦੇ ਵਿੱਚ, ਤੁਹਾਨੂੰ ਪਤਾ ਹੀ ਨਹੀਂ।
ਨਹੀਂ ਨਹੀਂ, ਹੁਣ ਦੇਖਾਂਗੇ, ਸਾਡੇ ਕੋਲ ਆਊਗਾ ਕੋਈ ਤਾਂ ਫਿਰ ਹੀ ਪਤਾ ਲੱਗੂਗਾ ਨਾ।
ਹਾਂ, ਤੇ ਉਹਨਾਂ ਨੇ ਤੁਹਾਨੂੰ ਦੱਸਿਆ ਨਹੀਂ? ਇਹਨਾਂ ਕਹਿਣਾ ਕਿ ਆਪਾਂ ਦਰਖਾਸਤ ਦਿੱਤੀ, ਐਮਆਰ ਕਟਾ ਕੇ ਦਿੱਤੀ ਹੈ।
ਨਹੀਂ, ਸਾਡੇ ਕੋਲ ਸਾਡਾ ਗੱਲ ਨਹੀਂ ਹੈ।
ਸਰ, 10 ਦਿਨ ਹੋ ਗਿਆ ਥਾਣੇ ਦੇ ਬਾਹਰ ਧੱਕੇ ਖਾ ਰਹੇ ਆ ਔਰ ਕਹਿੰਦੇ ਵੀ ਅਸੀਂ ਆਂਦੇ ਹਾਂ, ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ।
ਸਰ, ਮੈਨੂੰ ਬੁਲਾ ਲਓ, ਅਫਸਰ ਬੈਠੇ ਆ, ਆਪਾਂ ਬੈਠ ਕੇ ਉਹਦਾ ਹੱਲ ਕਰ ਦਿੰਦੇ ਉਹਨਾਂ ਦਾ।
ਅੱਛਾ ਸਰ, ਕਿਹੜੇ ਥਾਣੇ ਦੇ ਬਾਹਰ ਨੇ ਇਹ?
ਕਿਹੜੇ ਜੀ?
ਕਿਹੜੇ ਥਾਣੇ ਦੇ ਏਰੀਆ ਹੈ?
ਹੈਬੋਵਾਲ ਥਾਣਾ ਜੀ।
ਹੈਬੋਵਾਲ।
ਹਾਂ,
ਕੋਈ ਤੇ ਇਹਨਾਂ ਦੀ ਕੰਪਲੇਂਟ ਹੈਗੀ ਤੁਹਾਡੇ ਕੋਲ ਕੋਈ?
ਨਹੀਂ, ਮੈਨੂੰ ਪਤਾ ਹੀ ਨਹੀਂ ਕਿਹੜੇ ਕੀ ਨਾਂ ਕੋਈ ਦੱਸੋਗੇ ਤਾਂ ਹੀ ਪਤਾ ਲੱਗੂ ਨਾ। ਹੁਣ ਤੁਸੀਂ ਮੇਰੇ ਨਾਲ ਸਵਾਲ ਕਰ ਰਹੇ ਹੋ, ਹੁਣ ਤੁਸੀਂ ਦੱਸ ਦਿਓ ਕਿਹੜੇ ਕੰਪਲੇਂਟਰ ਆ।
ਅਗਰ ਇਹ ਦਰਖਾਸਤ ਤੁਹਾਨੂੰ ਦਿੰਦੇ ਕੋਈ ਬਣਦੀ ਕਾਰਵਾਈ ਕੀਤੀ, ਤੁਹਾਨੂੰ ਪਤਾ ਹੋਣਾ ਜੀ, ਤੁਹਾਡੇ ਥਾਣੇ 'ਚ ਆ, ਤੁਹਾਨੂੰ ਪਤਾ।
ਤੁਸੀਂ ਦੱਸ ਦਿਓ ਮੈਨੂੰ ਕੰਪਲੇਂਟਰ ਕਿਹੜੇ ਆ। ਨਹੀਂ, ਮੈਨੂੰ ਤਾਂ ਪਤਾ ਨਹੀਂ, ਤੁਸੀਂ ਤਾਂ ਮੇਰੇ ਤੋਂ ਸਵਾਲ ਤੁਸੀਂ ਕਰ ਰਹੇ ਹੋ ਨਾ।
ਸਰ, ਉਹ ਕਹਿ ਰਹੇ ਨੇ ਹਫ਼ਤੇ ਤੋਂ ਅਸੀਂ ਆ ਰਹੇ ਹਾਂ, ਸਾਨੂੰ ਉਲਟਾ ਤੁਸੀਂ ਸਵਾਲ
ਹਾਂਜੀ,
ਭਾਜੀ, ਕਿਹਦੇ ਨਾਂ ਤੇ ਕੰਪਲੇਂਟ ਹੈ ਜੀ?
ਪੁੱਛਦੇ ਪਏ ਹੋ।
ਆ ਓਮ ਪ੍ਰਕਾਸ਼, ਸੰਨੀ ਕੁਮਾਰ ਦੇ ਨਾਮ ਤੇ ਕੰਪਲੇਂਟ
ਆ ਜਾਓ, ਮੈਨੂੰ ਦਿਓ।
ਕਿਹਦੇ ਕੋਲ ਕੰਪਲੇਂਟ?
ਓਮ ਪ੍ਰਕਾਸ਼ ਸਰ ਕੋਲ ਹੀ।
ਦੱਸੋ ਕਿੱਥੇ
ਓਮ
ਤੁਹਾਨੂੰ ਪਤਾ ਨਹੀਂ ਜੀ?
ਕੰਪਲੇਂਟ ਦੀ ਹੈਗੀ ਆ।
ਪ੍ਰਕਾਸ਼ ਇਹੀ ਹੈ।
ਆ ਜਾਓ, ਆ ਜਾਓ, ਮੇਰੇ ਨਾਲ ਬੈਠੋ ਮੇਰੇ ਨਾਲ।
ਹਾਂਜੀ, ਇਹੀ ਹੈ ਜੀ। ਇਹਨਾਂ ਨੂੰ ਰੋਜ਼ ਆਨੇ ਆ
ਸਰ, ਛੋੜ ਕਰੋ ਜੀ, ਇਹ ਕਹਿ ਰਹੇ ਮੈਨੂੰ
ਅਰੇ ਬਿਲਕੁਲ ਜੀ, ਇਹ ਤਾਂ ਕਹਿ ਰਹੇ ਮੇਰੇ ਕੋਲ ਕੁਝ ਨਹੀਂ ਹੈਗਾ।
ਸਰ, ਰੋਜ਼ ਆਨਾ ਮੈਂ।
ਪਤਾ ਨਹੀਂ ਜੀ।
ਰਾਤੀ ਇਹਨਾਂ ਨੂੰ ਉਹ ਵੀ ਚਕਵਾਏ ਜਿਹੜੇ ਐਕਟਿਵਾ ਦੇ ਪਾਰਟ ਵਗੈਰਾ ਡਿੱਗੇ, ਗੱਡੀ ਦਿਖਾਈ ਹੈ ਮੌਕੇ ਤੇ ਹੀ,
ਅੱਗੇ ਜਾ
ਮੇਰੇ ਤੋਂ ਲੈ ਲਈ ਤੂੰ
ਗੱਡੀ ਵੀ ਦਿਖਾਈ ਇਹਨਾਂ ਨੂੰ ਮੌਕੇ ਤੇ, ਜਿਹੜੇ ਪਾਰਟ ਡਿੱਗੇ ਹੋਏ ਆ ਉਹ ਵੀ ਦਿਖਾਏ ਇਹਨਾਂ ਨੂੰ, ਓਮ ਪ੍ਰਕਾਸ਼ ਜੀ ਨੂੰ
ਕਿ ਨਾ ਓਮ ਪ੍ਰਕਾਸ਼ ਜੀ ਨੂੰ
ਤੁਹਾਨੂੰ ਦੱਸੋ
ਦਿਖਾਏ।
ਇਹ ਕਹਿੰਦੇ ਮੈਨੂੰ ਪਤਾ ਹੀ ਨਹੀਂ।
ਜੀ, ਮੁੰਡਾ ਕਹਿ ਰਿਹਾ, ਮੁੰਡਾ ਕਹਿ
ਮੇਰੇ ਕੋਲ ਵੀਡੀਓ ਹੈਗੀ ਸਰ,
ਠੀਕ ਹੈ ਜੀ, ਬੜੇ ਕਰ ਰਹੇ ਸੀ ਕਾਰਵਾਈ, ਲਿਆਓ ਬਿਆਨ ਲਿਖਾਓ, ਕਾਰਵਾਈ ਕਰਦੇ ਅਸੀਂ।
ਰਿਹਾ ਤੇ
ਮੇਰੇ ਕੋਲ ਵੀਡੀਓ ਵੀ ਹੈ ਜੀ।
ਸ਼੍ਰੀਮਾਨ ਜੀ, ਤੁਹਾਨੂੰ ਮੁੰਡਾ ਕਹਿ ਰਿਹਾ।
ਨਹੀਂ ਨਹੀਂ ਬੇ, ਹੁਣ ਆ ਗਏ, ਮੇਰੇ ਕੋਲ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਕੌਣ ਬਾਹਰ।
ਹਾਂ, ਤੁਹਾਨੂੰ ਇੱਕ ਮਿੰਟ, ਤੁਹਾਨੂੰ ਮੈਟਰ ਦਾ ਪਤਾ ਕਿ ਨਹੀਂ ਪਤਾ?
ਰੋਜ਼ ਆ ਰਿਹਾ ਸਰ ਮੈਂ ਇਹਨਾਂ ਨੂੰ,
ਨਹੀਂ ਨਹੀਂ ਨਹੀਂ, ਤਾਂ
ਤੁਹਾਨੂੰ ਮੈਟਰ
ਮੈਂ ਇਹਨਾਂ ਨੂੰ ਰੋਜ਼
ਹੁਣ
ਦਾ ਪਤਾ?
ਫੋਨ ਕਰਦਾ
ਮੈਨੂੰ ਬੰਦਾ ਸਾਹਮਣੇ ਆਇਆ, ਮੈਨੂੰ ਪਤਾ ਲੱਗਾ ਮੈਟਰ ਦਾ।
ਮੈਟਰ ਸਰ ਸਾਹਮਣੇ ਖੜਾ ਮੁੰਡਾ ਲੁੱਕ ਕੇ ਥੋੜ੍ਹਾ ਖੜਾ।
ਨਹੀਂ ਨਹੀਂ, ਹੁਣ ਮੈਨੂੰ ਥੋੜ੍ਹਾ ਪਤਾ ਕੌਣ ਆ ਜੀ ਉਹ। ਮੈਂ ਤਾਂ ਨਹੀਂ ਮੈਂ ਤਾਂ ਬਿਆਨ ਲਿਖਾਣ, ਮੈਂ ਤਾਂ ਬਿਆਨ ਲਿਖਾਇਆ ਨਹੀਂ, ਮੈਂ
ਹੁਣ ਤੁਹਾਡੇ ਕੋਲ ਆਏ ਨੇ, ਕੀ ਕਾਰਵਾਈ ਕੀਤੀ ਜਾਏਗੀ? ਕੀ ਦਰਖਾਸਤ ਹੈ ਤੁਹਾਡੇ ਕੋਲ?
ਸਰ,
ਤਾਂ
ਸਰ
ਮੁੰਡਾ ਕਹਿੰਦਾ ਤਾਂ ਪਿਆ
ਬਿਆਨ
ਇੱਕ ਮਿੰਟ ਸਰ,
ਬਿਆਨ
ਲਿਖਦੇ ਨਹੀਂ ਸਾਡੇ,
ਸਰ ਸਰ ਪਹਿਲਾਂ ਤੁਸੀਂ ਕਹਿ ਰਹੇ ਮੈਨੂੰ ਪਤਾ ਨਹੀਂ ਮਾਮਲੇ ਦਾ, ਹੁਣ ਤੁਸੀਂ ਕਹਿ ਰਹੇ ਮੈਂ
ਤਾਂ ਮੈਂ ਲਿਖਾਇਆ ਨਹੀਂ, ਮੈਂ ਤਾਂ ਮੌਕਾ ਦੇਖਿਆ ਹੈਗਾ। ਨਹੀਂ ਨਹੀਂ ਨਹੀਂ, ਸੁਣੋ, ਪਹਿਲਾਂ
ਸਰ, ਜੇ
ਮੌਕਾ ਦੇ
ਪਹਿਲਾਂ ਮੇਰੀ ਗੱਲ ਸੁਣੋ।
ਮੌਕਾ ਦੇਖਿਆ, ਮੈਟਰ ਦਾ ਤਾਂ ਪਤਾ ਹੀ ਹੋਊਗਾ ਨਾ।
ਪਹਿਲਾਂ ਥੋੜ੍ਹਾ ਪਿੱਛੇ ਕਰੋ ਮੜਿਆ। ਨਹੀਂ, ਥੋੜ੍ਹਾ ਪਿੱਛੇ ਪਲੀਜ਼ ਜਰਾ, ਥੋੜ੍ਹਾ ਪਹਿਲਾਂ ਪਿੱਛੇ ਕਰੋ ਭਾਜੀ, ਪਹਿਲਾਂ ਥੋੜ੍ਹਾ ਪਿੱਛੇ ਕਰੋ ਮੜਿਆ, ਮੈਂ ਟ੍ਰੇਨ ਦੱਸਣਾ।
ਪਿੱਛੇ ਹੀ ਹੈ ਜੀ। ਨਹੀਂ, ਮੈਟਰ ਦੇਖੇ ਬਿਨਾਂ ਤੁਸੀਂ ਸ਼੍ਰੀਮਾਨ ਜੀ ਮੌਕੇ ਪਿੱਛੇ ਹੀ ਹੈ ਸ਼੍ਰੀਮਾਨ ਜੀ ਮੈਂ।
ਮੈਂ ਥਾਣੇ ਤੋਂ ਆਇਆ ਵਾਂ, ਠੀਕ ਹੈ ਜੀ, ਬਾਹਰ ਰੌਲਾ ਪੈ ਰਿਹਾ, ਮੈਨੂੰ ਨਹੀਂ ਪਤਾ ਵੀ ਕੌਣ
ਹਾਂ ਸ਼੍ਰੀਮਾਨ ਜੀ, ਤੁਸੀਂ ਮੌਕਾ ਦੇਖਿਆ, ਤੁਹਾਨੂੰ ਮੈਟਰ ਦਾ ਪਤਾ ਹੀ ਹੋਣਾ।
ਕਹਿੰਦਾ ਮੈਂ ਤੋਂ ਲੈ
ਕਿਹੜੇ ਵਿਅਕਤੀ ਨੇ ਹੁਣ। ਠੀਕ ਹੈ ਜੀ, ਹੁਣ ਮੇਰੇ ਕੋਲ ਆਏ ਆ ਤੇ ਮੈਂ ਕਰਦਾ ਕਾਰਵਾਈ।
ਹਾਂ, ਅੱਛਾ, ਕੀ ਕਾਰਵਾਈ ਕਰੋ, ਕੀ ਦਰਖਾਸਤ ਸੀ ਤੁਹਾਡੇ ਕੋਲ?
ਮੈਂ ਲਿਖਾਣ, ਬਿਆਨ ਲਿਖਾਣ ਮੈਨੂੰ।
ਕੀ ਬਿਆਨ?
ਬਿਆਨ ਲਿਖਾਏ ਨਹੀਂ ਤੁਸੀਂ ਜੀ।
ਸਾਰਾ ਕੁਝ ਹੋਇਆ ਵਾ ਜੀ।
ਤੁਸੀਂ ਇੱਕ ਮਿੰਟ, ਤੁਸੀਂ ਮੌਕੇ ਤੇ ਹੋ ਗਏ, ਤੁਹਾਨੂੰ
ਕਿਹ ਕੋ ਬਿਆਨ ਲਿਖਾਇਆ ਜੀ?
ਤੁਹਾਡੇ ਕੋਲ ਕੱਲ ਆਇਆ ਨਹੀਂ ਮੈਂ ਚੌਂਕੀ ਤੁਹਾਡੇ ਤੇ 9 23 ਤਰੀਕ ਰਾਤ ਨੂੰ ਐਕਸੀਡੈਂਟ ਹੋਇਆ ਜੀ।
ਤੁਸੀਂ ਬਿਆਨ ਕਿਹਦੇ ਕੋਲ ਲਿਖਾਏ ਆ? ਤੁਸੀਂ ਬਿਆਨ ਕਿਹਦੇ ਕੋਲ ਲਿਖਾਇਆ? ਮੈਨੂੰ ਬਿਆਨ ਲਿਖਾ ਦਿਓ।
ਅਸੀਂ ਇਹਨਾਂ ਨੂੰ ਰੋਜ਼ ਫੋਨ ਕਰਦੇ, ਬਿਆਨ ਕਰ ਲਓ, ਬਿਆਨ ਕਰ ਲਓ। ਕਹਿੰਦੇ ਸਾਡੇ ਅਫਸਰ ਜਿੱਦਾਂ ਕਹਿਣਗੇ ਅਸੀਂ ਉੱਦਾਂ ਕਰਨਾ ਜੀ।
ਕਿਹੜੇ ਅਫਸਰਾਂ ਨੇ ਕਿਹਾ
ਇਹਨਾਂ ਨੇ ਆਹ ਸਰ ਕਹਿਣ, ਇਹਨਾਂ ਦੇ ਕਹਿਣ ਦਾ ਹੈ ਜੀ, ਇਹਨਾਂ ਨੇ ਸਾਨੂੰ ਕਿਹਾ ਜੀ।
ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ? ਨਹੀਂ, ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਤੁਹਾਡੇ ਤੇ?
ਹਾਂਜੀ, ਕਹਿੰਦੇ ਕਿ ਸਾਡੇ ਅਫਸਰ ਜਿੱਦਾਂ ਕਹਿਣਗੇ ਅਸੀਂ ਉੱਦਾਂ ਕਰਾਂਗੇ ਜੀ। ਮੈਂ ਇਹਨਾਂ ਨੂੰ ਰੋਜ਼ ਫੋਨ ਕਰਦਾ, ਸਰ ਦੱਸੋ ਕਿੱਦਾਂ ਕਰਨਾ ਜੀ, ਬਿਆਨ ਲੈ ਲਓ ਮੁੰਡੇ ਦੇ, ਬਿਆਨ ਲੈ। ਹਸਪਤਾਲ ਵੀ ਕਿੰਨੀ ਵਾਰ ਗਿਆ ਜੀ, ਕਹਿੰਦੇ ਤੁਸੀਂ ਛੁੱਟੀ ਦਵਾ ਲਓ, ਅਸੀਂ ਘਰੇ ਨਹੀਂ ਆਏ ਜੀ।
ਹਸਪਤਾਲੇ ਗਏ ਆ?
ਹਸਪਤਾਲ ਵੀ ਕਹਿੰਦੇ ਤੁਸੀਂ ਘਰੇ ਚੱਲ ਜਾਓ, ਘਰੇ ਦਵਾ ਦਾਂਗੇ ਬਿਆਨ।
ਤੁਸੀਂ ਘਰੇ ਲੈ ਆਇਓ, ਅਸੀਂ ਘਰੇ ਬਿਆਨ ਲੈ ਲਾਂਗੇ। ਅਸੀਂ ਘਰੇ ਵੀ ਲੈ ਆਏ ਜੀ, ਘਰੇ ਵੀ ਕੋਈ ਬਿਆਨ ਲੈਣ ਨਹੀਂ ਆਏ।
ਹਾਂਜੀ ਸਰ, ਮੁੰਡਾ ਕਹਿ ਰਿਹਾ ਦਰਖਾਸਤ।
ਬਿਆਨ ਲਿਖਾਣ, ਕਾਰਵਾਈ ਕਰ ਦਈਏ ਜੀ।
ਸ਼੍ਰੀਮਾਨ ਜੀ, ਤੁਸੀਂ ਮੌਕੇ ਤੇ ਗਏ ਹੋ, ਕੀ ਇਤਲਾਹ ਆਈ ਸੀ ਤੁਹਾਨੂੰ?
ਤੁਸੀਂ ਮੈਨੂੰ ਬਿਆਨ ਲਿਖਾਣ, ਮੈਂ ਮੌਕੇ ਤੇ ਗਿਆ,
ਸ਼੍ਰੀਮਾਨ
ਸਰ, ਜੇ ਅਗਰ ਹੁਣ ਬਿਆਨ ਲਿਖਾਉਂਦੇ ਕਾਰਵਾਈ ਹੁੰਦੀ ਹੈ?
ਮੌਕੇ ਤੇ ਗਿਆ, ਮੈਂ ਵੈਰੀਫਾਈ ਕਰਿਆ, ਮੈਨੂੰ ਬਿਆਨ ਲਿਖਾ ਦੇਣ, ਕਾਰਵਾਈ ਕਰਾਂਗੇ।
ਅੱਛਾ, ਬਿਆਨ ਜੇ ਬਿਆਨ ਦੇਣ ਕੀ ਕਾਰਵਾਈ ਕਰੋਗੇ ਫਿਰ? ਉਹ ਕਹਿ ਰਹੇ ਕਿ ਜਿਵੇਂ ਅਫਸਰ ਕਰਨੀ ਹੋਵੇ ਤੁਸੀਂ ਕਿਤੇ ਨਾ ਕਿਤੇ
ਤੇ ਪੈਸੇ ਵਾਲੇ
ਨਹੀਂ ਨਹੀਂ,
ਦਬਾਅ ਪਾਉਂਦੇ ਹੋ।
ਨੇ ਪੈਸਾ ਲਗਾਇਆ ਦਾ
ਮੈਂ ਵੈਰੀਫਾਈ ਕਰ ਲਿਆ ਹੈਗਾ,
ਸਰ, ਉਹ ਪੈਸੇ ਵਾਲੇ ਬੰਦੇ ਆ
ਕੈਮਰਾ ਬੰਦ ਕਰੋ।
ਠੀਕ ਹੈ ਜੀ।
ਬਹੁਤ ਜ਼ਿਆਦਾ ਵੱਡੇ।
ਇਹਨੂੰ ਬਿਆਨ ਕਰਨ ਵਾਸਤੇ ਮੈਂ ਅੱਜ ਬੁਲਾਇਆ ਸੀਗਾ,
ਸਾਨੂੰ ਉਹਨਾਂ ਕੋਲੋਂ ਖਤਰਾ ਵੀ ਹੈਗਾ,
ਹਾਂ,
ਅੱਜ ਮੈਂ ਬਿਆਨ ਲਿਖਾਣ, ਮੈਂ ਕਾਰਵਾਈ ਕਰ ਦੇਣਾ।
ਸਾਨੂੰ ਉਹਨਾਂ ਕੋਲੋਂ ਖਤਰਾ ਵੀ ਹੈਗਾ।
ਠੀਕ ਹੈ। ਕਿਹੜੇ ਕਿਹੜੇ ਏਰੀਆ ਦਾ ਮਾਮਲਾ ਸਰ ਇਹ?
ਲਿਖਾਓ। ਕਿਹੜਾ ਜੀ?
ਇਹ ਜਿਹੜਾ ਹੋਈ ਕੰਪਲੇਂਟ ਜਿਨ੍ਹਾਂ ਦੀ ਆਈ ਤੁਹਾਡੇ ਕੋਲ,
ਕਿਹੜੇ ਇਹਦੇ ਮਤਲਬ
ਕਿਹੜੀ ਜਗ੍ਹਾ ਤੇ ਵਾਕਿਆ ਹੋਇਆ ਸੀ?
ਕਿਹੜੇ ਏਰੀਆ?
ਚੂਹੜਪੁਰ ਰੋਡ ਆ ਜੀ ਇਹ
ਅੱਛਾ ਜੀ।
ਇਹ ਚੂਹੜਪੁਰ ਰੋਡ ਤੇ ਵਾਕਿਆ ਹੋਇਆ।
ਚੂਹੜਪੁਰ ਰੋਡ। ਹਾਂ, ਮੈਂ ਰਾਤ ਦੇਖਿਆ, ਮੈਂ ਰਾਤ ਮੌਕਾ ਦੇਖਿਆ, ਇਹਨੂੰ ਅੱਜ ਸਵੇਰੇ ਬੁਲਾਇਆ ਸੀਗਾ, ਥੋੜ੍ਹਾ ਮੈਂ ਵੀ ਕਿਤੇ ਕਚਹਿਰੀ ਸੀਗਾ
ਮੌਕਾ ਦੇਖਿਆ ਸੀ ਤੁਸੀਂ ਜਾ ਕੇ? ਕਿੰਨੇ ਗਏ ਆਇਆ?
ਅੱਛਾ, ਮੌਕਾ ਵੇਖ ਕੇ ਤੁਸੀਂ ਵਾਪਸ ਭੇਜਤਾ, ਬਿਆਨ ਨਹੀਂ ਲੈ ਜਾਣਾ ਦੇ?
ਤੇ ਹੁਣ ਮੇਰੇ ਕੋਈ। ਹਾਂਜੀ,
ਮੌਕਾ ਵੇਖ ਕੇ ਵਾਪਸ ਭੇਜਤਾ ਤੁਸੀਂ ਉਹਨਾਂ ਨੂੰ?
ਇਹਨਾਂ ਨੂੰ ਮੈਂ ਪਰਸੋਂ ਕੈਮਰੇ ਵੀ ਦਿਖਾਏ, ਇਹਨਾਂ ਨੇ ਰਿਕਾਰਡਿੰਗ ਵੀ ਨਹੀਂ ਕਢਾਈ ਸਾਡੀ।
ਮੈਂ ਨਹੀਂ ਭੇਜਿਆ ਹੈਗਾ। ਅਸੀਂ ਹੋਰ ਕੀ ਗਲਤ ਚੈੱਕ ਕਰਨੀ ਹੁੰਦੀ ਆ, ਅਸੀਂ ਹੋਰ ਕ੍ਰਾਸ ਵੀ ਚੈੱਕ ਕਰਨਾ ਹੁੰਦਾ ਸੀ।
ਹਾਂ,
ਠੀਕ ਹੈ,
ਠੀਕ ਹੈ ਜੀ, ਹੁਣ ਬਿਆਨ ਲਿਖਾਣ, ਅਸੀਂ ਕਾਰਵਾਈ ਕਰਦੇ ਹਾਂ।
ਓਕੇ ਜੀ।
ਓਕੇ ਜੀ।